ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਆਪਾਂ ਖੜੇ ਸੀ ਪਿੰਡ ਰਾਜੋਮਾਜਰੇ ਤੇ ਇੱਥੇ ਬਾਈ ਕੋਲ ਇੱਕ ਮੱਝ ਵਿਕਾਊ ਆ ਤੇ ਮੱਝ ਨਹੀਂ ਵੀਰੇ, ਛੋਟਾ ਹਾਥੀ ਵੀ ਆ। ਮੁੰਡੇ ਰੋਕ। ਲਓ ਦੇਖੋ ਵੀਰੇ ਲੇਵੇ ਦੀ ਬਣਤਰ ਤੇ ਲੇਵਾ ਤਾਂ ਵੀਰੇ ਗਾਈਆਂ ਵਰਗਾ, ਜਿਵੇਂ ਪੀਡੀਐਫ ਦੇ ਗਾਂ ਦੁੱਧ ਤਿਆਰ ਕੱਢਿਆ ਵੀਰੇ, ਉਵੇਂ ਲੇਵਾ ਹੈਗਾ ਪੂਰਾ ਵੱਡਾ ਡਬਲ। ਤੇ ਇਹ ਮੱਝ ਵਿਕਾਊ ਆ ਵੀਰੇ, ਮੱਝ ਬਹੁਤ ਚੰਗੀ ਆ ਤੇ ਸਾਰੀ ਕਾਲੀ ਆ। ਬਾਕੀ ਵੀਰੇ ਗੋਲ ਸਿੰਗ ਦੀ ਆ ਮੱਝ, ਠੰਡੀ ਸੀਲ ਆ ਪੂਰੀ। ਉਹ ਤਾਂ ਕੱਢੂ ਵੀਰੇ ਮੱਝ 20 ਕਿਲੋ। ਥਣ ਦੇਖੋ ਵੀਰੇ ਕੱਲਾ ਕੱਲਾ, ਰੋਕ ਲਾ ਮਾੜੀ। ਦੇਖੋ ਥਣ ਵੀਰੇ ਜਮਾ ਕੱਲਾ ਕੱਲਾ ਪੂਰਾ ਵਿੱਥਣ ਵਾਲਾ ਹੈਗਾ ਤੇ ਬਹੁਤ ਕੁਆਲਿਟੀ ਦੀ ਮੈਂਹ ਆ। ਐਡਾ ਲੇਵਾ ਵੀਰੇ ਹੁੰਦਾ ਨਹੀਂ ਕਿਸੇ ਮੱਝ ਦੇ। ਤੇ ਆਪਾਂ ਤਾਂ ਦੇਖੀਏ ਵੀਰੇ ਐਡੀ ਮੱਝ ਪਹਿਲੀ ਵਾਰੀ ਆਪਣੀ ਰੀਚ। ਤੇ ਮੱਝ ਵਿਕਾਊ, ਦੁੱਧ ਵੀਰੇ ਉਹ ਤਾਂ ਕੱਢੂ 20 ਕਿਲੋ ਘੱਟੋ ਘੱਟ। ਤੇ ਬਾਈ ਦਾ ਪਿੰਡ ਹੈਗਾ ਰਾਜੋਮਾਜਰਾ। ਤੇ ਜੇ ਕਿਸੇ ਨੇ ਭਰਾ ਨੇ ਮੱਝ ਲੈਣੀ ਹੋਵੇ ਤਾਂ ਵੀਰੇ ਬਾਈ ਨਾਲ ਸੰਪਰਕ ਕਰ ਲਿਓ। ਬਾਈ ਦਾ ਨੰਬਰ ਹੈਗਾ 9501123904। ਪਿੰਡ ਰਾਜੋਮਾਜਰਾ, ਧੂਰੀ ਕੋਲ, ਜ਼ਿਲ੍ਹਾ ਸੰਗਰੂਰ। ਦੇਖੋ ਜੀ, ਛੋਟਾ ਹਾਥੀ ਹੈ ਵੀਰੇ ਮੱਝ। ਤੋਰ ਮਾੜੀ ਜੀ ਬਾਬੂ ਲੰਮੀ ਜੀ। ਦੇਖੋ ਜੀ, ਲੇਵਾ ਦੇਖ ਵੀਰੇ, ਲੇਵਾ ਤਾਂ ਲੇਵਾ ਹੀ ਹੈ ਯਾਰ। ਮੋੜ ਲਾ।